ਅੱਜ ਆਪਾਂ ਸਾਰੇ ਰਲ ਮਿਲ ਕੇ ਦੇਸ਼ ਦਾ ਕੌਮੀ ਦਿਹਾੜਾ ਗਣਤੰਤਰ ਦਿਵਸ ਮਨਾ ਰਹੇ ਹਾਂ ਔਰ ਇਸ ਗਣਤੰਤਰ ਦਿਵਸ ਵਿੱਚ ਸਾਡੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਾਹਿਬ ਔਰ ਮੌਜੂਦਾ ਮੈਂਬਰ ਪਾਰਲੀਮੈਂਟ ਸਾਹਿਬ ਦਾ ਆਉਣਾ, ਇਹ ਨੂਰਮਹਿਲ ਵਾਸੀਆਂ ਵਾਸਤੇ ਔਰ ਨੰਬਰਦਾਰ ਯੂਨੀਅਨ ਵਾਸਤੇ, ਸਾਰੇ ਲਾਇਨਸ ਕਲੱਬਾਂ ਵਾਸਤੇ ਬਹੁਤ ਵੱਡੇ ਮਾਣ ਦੀ ਗੱਲ ਆ। ਦੇਸ਼ ਦੇ ਦੋ ਹੀ ਦਿਹਾੜੇ ਹੁੰਦੇ ਆ ਕੌਮੀ, ਇੱਕ ਪੰਦਰਾਂ ਅਗਸਤ ਔਰ ਦੂਸਰਾ ਛੱਬੀ ਜਨਵਰੀ। ਔਰ ਮੈਨੂੰ ਇਹ ਬਹੁਤ ਵੱਡਾ ਮਾਣ ਮਹਿਸੂਸ ਹੋ ਰਿਹਾ ਕਿ ਸਾਡਾ ਇਹ ਉਨੱਤੀਵਾਂ ਕੌਮੀ ਦਿਹਾੜਾ ਆ ਔਰ ਇਹਦਾ ਜਿਹੜਾ ਸਾਰਾ ਸ਼੍ਰੇਅ ਆ, ਉਹ ਮੈਂ ਨੰਬਰਦਾਰ ਭਰਾਵਾਂ ਨੂੰ, ਆਪਣੇ ਸ਼ਹਿਰ ਦੇ ਨਿਵਾਸੀਆਂ ਨੂੰ, ਲਾਇਨਸ ਮੈਂਬਰਾਂ ਨੂੰ, ਪੱਤਰਕਾਰ ਸਾਹਿਬਾਨਾਂ ਨੂੰ ਔਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਤੱਕ ਅਸੀਂ ਪਹੁੰਚ ਵੀ ਨਹੀਂ ਕੀਤੀ, ਉਹ ਇਹ ਇੱਕ ਮੇਲੇ ਵਾਂਗ ਹਰ ਵਾਰ ਇਸ ਵਿਹੜੇ ਵਿੱਚ ਆਉਂਦੇ ਆ, ਦੇਸ਼ ਦੇ ਤਿਰੰਗੇ ਝੰਡੇ ਨੂੰ ਸਲਾਮ ਕਰਦੇ ਆ, ਸ਼ਹੀਦਾਂ ਨੂੰ ਪ੍ਰਣਾਮ ਕਰਦੇ ਆ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਇੱਕ ਇਨਸਾਨ ਦੇ ਫਰਜ਼ ਹੁੰਦੇ ਆ, ਉਹ ਨਿਭਾਉਂਦੇ ਆ। ਇਸ ਨਾਤੇ ਮੈਂ ਸਾਰਿਆਂ ਨੂੰ ਸਲੂਟ ਮਾਰਦਾ, ਸਾਰਿਆਂ ਦੇ ਚਰਨਾਂ ਵਿੱਚ ਕੋਟੀ ਕੋਟੀ ਪ੍ਰਣਾਮ ਦਿੰਦਾ। ਇਹ ਜਿਹੜਾ ਗਣਤੰਤਰ ਦਿਵਸ ਆ, ਇਹ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਹਿਬ, ਉਹਨਾਂ ਦੀ ਦੇਣ ਆ, ਜਿਨ੍ਹਾਂ ਦੇ ਸਦਕਾ ਸਾਨੂੰ ਕਾਨੂੰਨ ਮਿਲਿਆ, ਕਾਨੂੰਨ ਦੇ ਨਾਲ ਹੀ ਸਾਨੂੰ ਸ਼ਕਤੀਆਂ ਮਿਲੀਆਂ, ਅਸੀਂ ਆਪਣੇ ਹੱਕਾਂ ਦੀ ਰਖਵਾਲੀ ਕਰ ਸਕਦੇ ਹਾਂ। ਇਹੋ ਜਿਹਾ ਸਾਡਾ ਸੰਵਿਧਾਨ ਆ। ਸੰਵਿਧਾਨ ਇੱਕ ਇਹੋ ਜਿਹਾ ਕਿ ਜੇ ਕੋਈ ਵੱਡਾ ਸ਼ਕਤੀਸ਼ਾਲੀ ਪੁਲਿਸ ਵਾਲਾ ਵੀ ਹੈਗਾ ਜਾਂ ਕੋਈ ਹੋਰ ਵੀ ਆਪਣੇ ਨੂੰ ਕੋਈ ਉੱਪਰ ਸਮਝਦਾ, ਉਹਨੂੰ ਕਾਨੂੰਨ ਦੇ ਸਾਹਮਣੇ ਨਮਨ ਹੋਣਾ ਹੀ ਪੈਂਦਾ। ਫਿਰ ਵੀ ਸਾਡੇ ਇਹ ਇੱਕ ਦੇਸ਼ ਦੇ ਵਿੱਚ ਬਹੁਤ ਵੱਡੀ ਮਾੜੀ ਗੱਲ ਹੈਗੀ ਆ ਕਿ ਜਿਹੜੇ ਲੋਕ ਸੰਵਿਧਾਨ ਦੇ ਲਚਕੀਲੇਪਣ ਹੋਣ ਦਾ ਫਾਇਦਾ ਲੈਂਦੇ ਆ, ਉਹ ਸਾਡੇ ਸਮਾਜ ਨੂੰ ਗੰਧਲਾ ਕਰਦੇ ਆ। ਤੁਸੀਂ ਦੇਖਦੇ ਹੋਵੋਗੇ ਕਿ ਅੱਜ ਬਲਾਤਕਾਰ ਵਰਗੀਆਂ ਸੌੜੀਆਂ ਘਟਨਾਵਾਂ ਬਹੁਤ ਵੱਧ ਰਹੀਆਂ। ਇਹਨਾਂ ਤੇ ਰੋਕ ਇਹਨਾਂ ਲਾਉਣੀ ਹੈਗੀ ਆ ਜਿਹੜੇ ਸਰਕਾਰੀ ਅਫਸਰ ਕੁਰਸੀਆਂ ਤੇ ਬੈਠੇ ਆ। ਇਸ ਸਟੇਜ ਦੇ ਉੱਤੋਂ ਮੈਂ ਹਮੇਸ਼ਾ ਹੀ ਆਲਾ ਅਫਸਰਾਂ ਨੂੰ, ਆਲਾ ਲੀਡਰਾਂ ਨੂੰ ਬੇਨਤੀ ਕਰਦਾ ਕਿ ਸਰਕਾਰੀ ਕੁਰਸੀਆਂ ਦੇ ਉੱਪਰ ਉਹੀ ਹੀ ਅਫਸਰ ਬਿਠਾਏ ਜਾਣ ਜਿਹੜੇ ਯੋਗ ਹੋਣ। ਐਨੀਵੇ, ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਆ। ਉਹ ਸਿਰਫ ਸਾਰਾ ਸਿਲਸਿਲਾ ਇਸੇ ਖਰਾਬ ਹੁੰਦਾ ਕਿ ਜਿਹੜੇ ਭ੍ਰਿਸ਼ਟ ਅਫਸਰ ਹੈਗੇ ਆ, ਉਹ ਸਾਡੇ ਦੇਸ਼ ਦੇ ਮਾਹੌਲ ਨੂੰ ਖਰਾਬ ਕਰਦੇ ਆ। ਤੇ ਆਪਾਂ ਨੂਰਮਹਿਲ ਦੇ ਵਿੱਚ ਇਹੀ ਮੰਗ ਕਰਦੇ ਆ ਨਗਰ ਕੌਂਸਲ ਕੋਲੋਂ ਵੀ ਔਰ ਅਫਸਰਾਂ ਕੋਲੋਂ ਵੀ ਕਿ ਸਾਡੇ ਨੂਰਮਹਿਲ ਦੇ ਵਿੱਚ ਜਿਹੜਾ ਸਕੂਲ ਹੈਗਾ, ਉਹ ਜਲਦ ਤੋਂ ਜਲਦ ਤਿਆਰ ਕੀਤਾ ਜਾਵੇ। ਅਸੀਂ ਬਹੁਤ ਜ਼ੋਰ ਲਾਇਆ, ਹੋਰ ਜਥੇਬੰਦੀਆਂ ਨੇ ਬਹੁਤ ਜ਼ੋਰ ਲਾਇਆ, ਪਰ ਜਿਹੜਾ ਸਕੂਲ ਦਾ ਮ- ਮਸਲਾ ਹੈਗਾ, ਪਰਨਾਲਾ ਹੈਗਾ, ਉੱਥੇ ਦਾ ਉੱਥੇ ਹੀ ਆ। ਭਗਵੰਤ ਮਾਨ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਕੂਲ ਨੂੰ ਪਹਿਲ ਦੇ ਆਧਾਰ ਤੇ ਬਣਾਵੇ। ਉਹ ਜਿਹੜਾ ਸਾਡਾ ਸੀਵਰੇਜ ਆ, ਜਿਹਦੇ ਤੇ ਕਰੋੜਾਂ ਰੁਪਏ ਲੱਗ ਚੁੱਕੇ ਹੈਗੇ ਆ, ਉਹਨਾਂ ਨੂੰ ਜਲਦੀ ਜਲਦੀ ਸਿਰੇ ਲਾਵੇ। ਇਹਦੇ ਨਾਲ ਨਾਲ ਮੈਂ ਸਾਰੇ ਹੀ ਆਏ ਹੋਏ ਇੱਕ ਇੱਕ ਦੇਸ਼ ਭਗਤ ਦੇ ਚਰਨਾਂ ਵਿੱਚ ਪ੍ਰਣਾਮ ਕਰਦਾ ਹੋਇਆ, ਸਲਾਮ ਕਰਦਾ ਹੋਇਆ, ਉਹਨਾਂ ਜੀ ਆਇਆਂ ਆਖਦਾ ਤੇ ਗਣਤੰਤਰ ਦਿਵਸ ਦੀਆਂ ਇੱਕ ਵਾਰੀ ਫੇਰ ਤਹਿ ਦਿਲ ਤੋਂ ਵਧਾਈ ਦਿੰਦੀ ਹਾਂ। Jaihind.
ਪਹਿਲਾਂ ਮੈਂ ਗਣਤੰਤਰ ਦਿਵਸ ਦੀ, ਅੱਜ ਦੇ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਹੈ, ਛਿਹੱਤਰਵੇਂ ਵਰ੍ਹੇ ਗੰਢ ਮਨਾ ਰਹੇ ਹਾਂ ਅਸੀਂ। ਸਾਰੇ ਹੀ ਨੂਰਮਹਿਲ ਨਿਵਾਸੀਆਂ ਨੂੰ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇਸ ਪ੍ਰੋਗਰਾਮ ਵਿੱਚ ਹਿੱਸਾ ਲਿੱਤਾ, ਲਾਇਨ ਅਸ਼ੋਕ ਸੰਧੂ ਜੀ ਦੇ ਸਾਰੇ ਲੰਬੜਦਾਰ ਯੂਨੀਅਨ ਵੱਲੋਂ ਮੈਂ ਬਹੁਤ ਭਾਗਾਂ ਵਾਲਾ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਅੱਜ ਇੰਨਾ ਅੱਛਾ ਪ੍ਰੋਗਰਾਮ ਦੇਖਣ ਨੂੰ ਮਿਲਿਆ। ਲਾਇਨ ਕਲੱਬ ਦੀ ਜਿੰਨੀ ਇਹ ਸੇਵਾ ਕਰਦੇ ਨੇ ਡਿਸਟ੍ਰਿਕਟ ਵਿੱਚ, ਅਸ਼ੋਕ ਜੀ ਬਹੁਤ ਵੱਡੇ ਪੱਧਰ ਤੇ ਸੇਵਾ ਕਰਦੇ ਨੇ। ਇਦਾਂ ਹੀ ਆਪਾਂ ਇਹ ਸੇਵਾ ਕਰਦੇ ਰਹਿਣ। ਤੇ ਪਰ ਅੱਜ ਦੇ ਦਿਨ ਵਾਕਈ ਮੈਂ ਇਹ ਥੋੜਾ ਜਿਹਾ ਮਿਸ ਹੋ ਗਏ ਆ, ਨਹੀਂ ਤੇ ਮੈਂ ਕੋਈ ਵੱਡੇ ਲੈਵਲ ਦਾ ਇੱਥੇ ਜੇ ਮੇਰਾ ਅਸ਼ੋਕ ਜੀ ਸਲਾਹ ਕਰਦੇ, ਆਪਾਂ ਦੋ ਤਿੰਨ ਸੌ ਬੰਦੇ ਨੂੰ ਰਾਸ਼ਨ ਭਾਵੇਂ ਮੈਂ ਆਪਣੇ ਡਿਸਟ੍ਰਿਕਟ ਵੱਲੋਂ ਦੇ ਦਿੰਦਾ। ਥੋੜੀ ਜਿਹੀ ਇੰਨਾ ਰਹਿ ਨਹੀਂ ਕਿਤੇ, ਮੈਂ ਤੇ ਹਰ ਵੇਲੇ ਮਾਨਵਤਾ ਦੀ ਸੇਵਾ ਵਾਸਤੇ ਰੈਡੀ ਰਹਿੰਦਾ। ਮੈਨੂੰ ਪਤਾ ਹੁੰਦਾ ਜੇ ਐਡਾ ਵੱਡਾ ਤੁਸੀਂ ਪ੍ਰੋਗਰਾਮ ਕਰ ਰਹੇ ਹੋ, ਆਪਾਂ ਨੂੰ ਹੋਰ ਉੱਚਾ ਕਰ ਲੈਣਾ ਸੀ।
ਜੀ।
ਕੋਈ ਪੰਜ ਦਸ ਸਾਈਕਲ ਦੇ ਦਿੰਦੇ, ਕੋਈ ਰਾਸ਼ਨ ਦੇ ਦਿੰਦੇ, ਇਦਾਂ ਦੇ ਪ੍ਰੋਜੈਕਟ ਲਾ ਦਿੰਦੇ ਜਿਹੜਾ ਕਿ ਲੋੜਵੰਦ ਦਾ ਵੀ ਅੱਜ ਦੇ ਦਿਨ ਵਧਾਈ ਦੇ ਦਿਨ, ਅੱਜ ਦੇ ਆਪਾਂ ਦਿਨ ਆਪਾਂ ਦੇ ਸਕਦੇ। ਬਾਕੀ ਮੈਂ ਟੋਟਲ ਨੂਰਮਹਿਲ ਲਾਇਨ ਕਲੱਬ ਦੀਆਂ ਸਾਰੀਆਂ ਕਲੱਬਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਅੱਜ ਇੰਨਾ ਵਧੀਆ ਪ੍ਰੋਗਰਾਮ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ ਲੋ- ਤੇ ਅਸ਼ੋਕ ਜੀ ਦੇ ਸਾਰੇ ਲੰਬੜਦਾਰ ਯੂਨੀਅਨ ਨੂਰਮਹਿਲ ਦੇ ਦੇ ਦਰਸ਼ਨ ਕਰਨ ਦੇ ਮੌਕੇ ਮਿਲੇ। ਮੈਂ ਆਪਣੇ ਵੱਲੋਂ, ਤਿੰਨ ਸੌ ਇੱਕੀ ਡੀ ਡਿਸਟ੍ਰਿਕਟ ਵੱਲੋਂ ਲੱਖ ਲੱਖ ਅੱਜ ਦੇ ਦਿਨ ਦੀ ਵਧਾਈ ਦਿੰਦਾ ਹਾਂ। Jaihind, ਜੈ ਲਾਇਨ।